ਜਿੱਥੇ ਦਿਲਜੀਤ ਨੇ ਬਾਕੀ ਸਾਰੀਆਂ ਚੀਜ਼ਾਂ ਦੇ ਨਜ਼ਾਰੇ ਲਏ ਨੇ ਤੇ ਉੱਥੇ ਬਾਪੂ ਜੀ ਦੀ ਚਾਹ ਦਾ ਵੀ ਬਹੁਤ ਆਨੰਦ ਮਾਣਿਆ ਬਿਸਕੁਟਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਹੋਰ ਠੀਕ ਹੈ ਜੀ।
ਬਹੁਤ ਚੰਗਾ ਲੱਗਾ ਜੀ ਇੱਥੇ ਆ ਕੇ, ਬੜਾ ਨਾਂ ਸੁਣਿਆ ਜੀ ਤੁਹਾਡੇ ਇੱਥੇ, ਮੈਂ ਕਿਹਾ ਜਾ ਕੇ ਪੀ ਕੇ ਆਉਣੇ ਚਾਹ।
ਦਿਲਜੀਤ ਨੂੰ ਪਛਾਣ ਲਿਆ ਸੀ ਆਉਂਦੇ ਸਰ?
ਨਹੀਂ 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 ਨਹੀਂ।
ਅੱਛਾ, ਤੁਸੀਂ ਪਛਾਣਿਆ ਹੀ ਨਹੀਂ?
ਕਹਿੰਦੇ ਆ ਕੇ ਉਹਨਾਂ ਦੇ ਮੈਨੇਜਰ ਕਹਿੰਦੇ ਵੀ ਚਾਹ ਬਣਾ ਦਿਓ 25-30 ਕੱਪ ਇਕੱਠੇ ਹੀ।
ਅੱਛਾ ਜੀ,
ਮੈਂ ਚਾਹ ਰੱਖਣ ਲੱਗਿਆ, ਮੈਨੂੰ ਨਹੀਂ ਪਤਾ ਵੀ ਇਹ ਗਾਉਂ ਇਹ ਬਾਈ ਇਸ ਤਰ੍ਹਾਂ ਵਾ।
ਠੀਕ।
ਜਿਹੜੇ ਵੱਡੇ ਵੱਡੇ ਲੀਡਰ ਆਉਂਦੇ ਆ ਆਪਣੇ ਕੋਲੇ, ਵੱਡੇ ਵੱਡੇ ਡਾਕਟਰ ਆਉਂਦੇ, ਇਹਨਾਂ ਦੇ ਘਰਾਂ ਦੇ ਵਿੱਚ ਮੈਂ ਲੇਬਰ ਕਰਦਾ ਰਿਹਾ ਵਾਂ। ਤੇ ਅੱਜ ਪਰਮਾਤਮਾ ਨੇ ਇਹ ਬਖਸ਼ਿਸ਼ ਕੀਤੀ ਹੋਈ ਨੇ। ਮਹਾਰਾਜ ਦੇ ਰੰਗ ਨੇ ਪਰਮਾਤਮਾ ਦੇ, ਸੱਚੇ ਪਾਤਸ਼ਾਹ ਵੀ ਤੁਹਾਨੂੰ ਬਹੁਤ ਜ਼ਿਆਦਾ ਕਿਰਪਾ ਰੱਖਣ।
ਜਿਹੜਾ ਆਰਟਿਸਟ ਹੁੰਦਾ ਨਾ, ਉਹ ਕਿਸੇ ਬਜ਼ੁਰਗ ਨੂੰ ਮਾਨ ਤਾਨ ਵੀ ਕਰ ਜਾਂਦਾ, ਪੈਸਾ ਧੇਲਾ ਕਿ ਕੁਝ ਨਹੀਂ ਉਸ ਤਰ੍ਹਾਂ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੰਗਣਾ ਨਹੀਂ ਚਾਹੀਦਾ, ਦਸਾਂ ਨਾਲ ਉਹਦੀ ਕਿਰਤ ਕਰੋ, ਮਿਹਨਤ ਕਰੋ। ਜਿਹੜਾ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ ਨਾ, ਉਹ ਗਰੀਬ ਨਹੀਂ ਹੁੰਦਾ ਹੈਗਾ, ਕਿਉਂਕਿ ਹੱਥਾਂ ਪੈਰਾਂ ਦੇ ਆਪਾਂ ਪੂਰੇ ਤਿਆਰ ਆ। ਦੋਸਾਂਝ ਜੀ ਆ ਗਏ, ਮੇਰਾ ਦਿਮਾਗ ਦਾ ਪਰਦਾ ਹੋਰ ਖੁੱਲ੍ਹ ਗਿਆ ਦੋਸਾਂਝ ਜੀ ਆਉਣ ਤੇ ਉਹਨਾਂ ਦੇ ਨਾਲ, ਦਿਲਜੀਤ ਉਹਨਾਂ ਦੇ ਨਾਲ। ਤੇ ਹੋ ਸਕਦਾ ਮੈਂ ਹੋਰ ਮਹੀਨੇ ਆਹ ਗਰਮੀ ਨਿਕਲਣ ਤੋਂ ਬਾਅਦ ਮੈਂ ਹੋਰ ਕੋਈ ਚੀਜ਼ ਪੇਸ਼ ਕਰਾਂ।
ਜਿੱਥੇ ਦਿਲਜੀਤ ਨੇ ਬਾਕੀ ਸਾਰੀਆਂ ਚੀਜ਼ਾਂ ਦੇ ਨਜ਼ਾਰੇ ਲਏ ਨੇ ਤੇ ਉੱਥੇ ਬਾਪੂ ਜੀ ਦੀ ਚਾਹ ਦਾ ਵੀ ਬਹੁਤ ਆਨੰਦ ਮਾਣਿਆ ਬਿਸਕੁਟਾਂ ਦੇ ਨਾਲ। ਤੇ ਅੱਜ ਬਾਪੂ ਜੀ ਕੋਲੇ ਆ ਗਏ ਆ, ਗੱਲਾਂ ਬਾਤਾਂ ਜਾਣਦੇ ਆ ਕੀ ਕਹਿੰਦੇ ਨੇ ਬਾਪੂ ਜੀ, ਕੱਲ ਕੀ ਗੱਲਾਂ ਬਾਤਾਂ ਹੋਈਆਂ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਜੀ ਗੱਲ ਬਸ ਠੀਕ ਆ ਵੀ, ਠੀਕ ਆ।
ਪਹਿਲਾਂ ਤਾਂ ਤੁਸੀਂ ਇਹ ਭਗਵੇਂ ਕੱਪੜਿਆਂ ਦਾ ਰੰਗ ਇਹ ਕਿਵੇਂ ਕਿ ਇਦਾਂ ਦੇ ਹੀ ਰਹਿੰਦੇ ਹੋ ਪਹਿਰਾਵੇ ਦੇ ਵਿੱਚ?
ਨਹੀਂ, ਕੱਪੜੇ ਦਾ ਕੋਈ ਨਹੀਂ ਗੱਲ ਹੁੰਦੀ ਹੈਗੀ, ਕੱਪੜੇ ਜਿਹੜੇ ਮਰਜ਼ੀ ਪਾ ਲਓ।
ਸਾਦਾ, ਇਹ ਮੈਂ ਕਿਹਾ ਸਾਦਾ ਰੰਗਾ ਨਾ ਤੁਸੀਂ ਜ਼ਿਆਦਾ ਕਿ ਵੈਸੇ ਹੀ?
ਹਾਂ, ਨਹੀਂ, ਵੈਸੇ ਹੀ ਪਾ ਲਈਦਾ। ਹਾਂ, ਵੈਸੇ ਹੀ ਪਾ ਲਈਦਾ।
ਵੈਸੇ ਹੀ ਪਾ ਲਏ ਤੇ।
ਹਾਂ,
ਅੱਛਾ, ਕੱਲ ਕਿਵੇਂ ਦਿਲਜੀਤ ਤੁਹਾਨੂੰ ਪਹਿਲਾਂ ਪਤਾ ਸੀ, ਉਹਨਾਂ ਦੇ ਬੰਦਿਆਂ ਨੇ ਆ ਕੇ ਦੱਸਿਆ ਵੀ ਦਿਲਜੀਤ ਆਊਗਾ ਤੁਹਾਡੇ ਕੋਲੇ?
ਨਹੀਂ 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 ਨਹੀਂ, ਮੈਂ ਅਚਨਚੇਤ ਹੀ।
ਅਚਨਚੇਤ ਹੀ।
ਹਾਂਜੀ ਹਾਂਜੀ।
ਤੇ ਕੱਲ ਉਦੋਂ ਜਦੋਂ ਪਤਾ ਲੱਗਿਆ, ਤੁਸੀਂ ਜਾਣਦੇ ਸੀ ਦਿਲਜੀਤ ਨੂੰ? ਕਿਉਂਕਿ ਐਦਾਂ ਕਈ ਵਾਰੀ ਐਂ ਹੁੰਦਾ ਬਜ਼ੁਰਗ ਹੋ ਨਹੀਂ ਸੁਣਦੇ ਕਿ।
ਨਹੀਂ, ਦੇਖੋ, ਬੜੇ ਲੀਡਰ ਆਉਂਦੇ ਆ ਮੇਰੇ ਕੋਲ, ਮੈਨੂੰ ਬਾਅਦ 'ਚ ਪਤਾ ਲੱਗਦਾ ਵੀ ਇਹ ਫਲਾਣਾ ਲੀਡਰ ਸੀ, ਉਹ ਸੀ, ਉਹ ਸੀ।
ਅੱਛਾ,
ਅਤੇ ਜਿਹੜੇ ਗਾਉਣ ਵਾਲੇ ਆ ਉਹ ਵੀ ਬਹੁਤ ਤਕੜੇ ਆਏ ਆ। ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਫਲਾਨਾ ਗਾਉਣ ਵਾਲਾ ਸੀ, ਇਹ ਗਾਉਣ ਸੀ। ਅਤੇ ਹੋ ਸਕਦਾ ਆਏ ਵੀ ਹੋਣ ਅਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਹੋਵੇ, ਲੇਕਿਨ ਮੈਂ ਪਹਿਲਾਂ ਨਹੀਂ ਪਤਾ ਲੱਗਦਾ ਹੈਗਾ।
ਨਹੀਂ ਦਿਲਜੀਤ ਨੂੰ ਪਛਾਣ ਲਿਆ ਸੀ ਆਉਂਦੇ ਸਰ?
ਹਾਂ, ਨਹੀਂ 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 ਨਹੀਂ
ਅੱਛਾ, ਤੁਸੀਂ ਪਛਾਣਿਆ ਹੀ ਨਹੀਂ? ਇਹ ਤੁਹਾਨੂੰ ਗੱਲ ਉਹਨਾਂ ਨੇ ਆਪ ਦੱਸੀ ਵੀ ਭਾਈ ਮੈਂ ਕਲਾਕਾਰ ਹਾਂ, ਜਾਂ ਤੁਸੀਂ ਬਾਅਦ ਚੋਂ ਕਿਸੇ?
ਨਹੀਂ, ਉਹ ਤਾਂ ਮੈਂ ਆ ਕੇ ਦੱਸਤਾ ਉਹਨੇ ਵੀ, ਕਹਿੰਦੇ ਆ ਕੇ ਉਹਨਾਂ ਦੇ ਮੈਨੇਜਰ ਕਹਿੰਦੇ ਵੀ ਚਾਹ ਬਣਾ ਦਿਓ 25-30 ਕੱਪ ਇਕੱਠੇ ਹੀ।
ਅੱਛਾ ਜੀ,
ਮੈਂ ਚਾਹ ਰੱਖਣ ਲੱਗਿਆ, ਮੈਨੂੰ ਨਹੀਂ ਪਤਾ ਵੀ ਇਹ ਗਾਉਂ ਇਹ ਬਾਈ ਇਸ ਤਰ੍ਹਾਂ ਵਾ।
ਠੀਕ ਹੈ।
ਅਤੇ ਮੌਕੇ 'ਤੇ ਵੀ ਕਹਿ ਤਾ ਸੀਗਾ, ਮੈਂ ਕਿਹਾ ਬਾਈ ਜੀ ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ ਵੀ ਤੁਸੀਂ ਹੀਰੋ ਕਿਸ ਤਰ੍ਹਾਂ।
ਅੱਛਾ,
ਅਤੇ ਕਹਿੰਦੇ ਇਹ ਵੀ ਲੋਕਾਂ 'ਤੇ ਡੰਡ ਪਾਉਣ ਲੱਗੇ, ਜਦੋਂ ਕੱਟ ਹੋਣ ਲੱਗਿਆ, ਕਹਿੰਦੇ ਵੀ ਐਂ ਕਰਕੇ ਇਹ ਗਾਉਣ ਵਾਲੇ ਆ ਇਸ ਤਰ੍ਹਾਂ ਵਾ।
ਠੀਕ ਹੈ।
ਅਤੇ ਮੈਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇਸ ਤਰ੍ਹਾਂ ਇਹਨਾਂ ਦੀ ਬਹੁਤ ਜ਼ਿਆਦਾ ਤਕੜੀ ਚੜ੍ਹਾਈ ਆ।
ਨਹੀਂ ਦਿਲਜੀਤ ਨੂੰ ਇਸ ਗੱਲ ਦੀ ਹੈਰਾਨਗੀ ਤਾਂ ਹੋਈ ਹੋਣੀ ਆ ਵੀ ਮੈਂ ਕਚੇਲਾ ਤੱਕ ਜਾ ਆਇਆ ਆ, ਬੰਬੇ ਤੱਕ ਮੈਂ ਘੁੰਮਿਆ ਆ, ਬਾਪੂ ਨੂੰ ਪਤਾ ਹੀ ਨਹੀਂ ਜਿਹੜਾ ਮੇਰੇ ਸ਼ਹਿਰ 'ਚ ਰਹਿੰਦਾ।
ਨਹੀਂ ਨਹੀਂ, ਮੈਨੂੰ ਨਹੀਂ। ਇੱਕ ਬਾਕੀ ਉਹ ਨਾ ਬਹੁਤੇ ਖਿਆਲ ਆਪਦਾ ਕਹਿੰਦਾ ਵਾ, ਉਹ ਸਵੇਰ ਤੋਂ ਲੈ ਕੇ 5 ਵਜੇ ਤੱਕ ਚਾਹ ਦਾ ਹੀ ਮਤਲਬ ਦਿਮਾਗ 'ਤੇ ਲੋਡ ਬਹੁਤ ਪਿਆ ਰਹਿੰਦਾ, ਕਿਉਂਕਿ ਚਾਹ ਦਾ ਕੰਮ ਬਹੁਤ ਜ਼ਿਆਦਾ ਕਰਕੇ ਨਾ ਇਹਦੇ ਲੋਡ ਪਿਆ ਰਹਿੰਦਾ ਜ਼ਿਆਦਾ।
ਹਾਂ। ਅੱਛਾ, ਪਾਉਣੇ ਕਿਉਂ ਚਾਹ ਦੇ ਵਿੱਚ? ਚਾਹ ਤਾਂ ਘਰੇ ਵੀ ਬਣਦੀ ਹੈ, ਉਹੀ ਲੌਂਗ ਤੁਹਾਡੇ ਕੋਲੇ ਨੇ, ਉਹੀ ਇਲਾਇਚੀਆਂ ਤੁਹਾਡੇ ਕੋਲੇ ਨੇ, ਇਹੋ ਜਿਹਾ ਕੀ ਘੋਟ ਕੇ ਪਿਆਉਣੇ ਆ ਜਿਹੜਾ ਮੁੜ ਮੁੜ ਕੇ ਬੰਦਾ ਇੱਥੇ ਹੀ ਆਉਂਦਾ?
ਹਾਂਜੀ, ਇਹ ਵੀ ਦੇਖੋ, ਕਹਿੰਦੇ ਹੁੰਦੇ ਆ ਵੀ ਇਹ ਤੁਹਾਡਾ ਪਿਆਰ ਸਤਿਕਾਰ ਆ ਜਿਹੜਾ, ਇਹ ਪਿਆਰ ਸਤਿਕਾਰ ਦੇ ਨਾਲ ਹੀ ਚੀਜ਼ਾਂ ਇਸ ਤਰ੍ਹਾਂ ਵਧੀਆ ਬਣੀ ਜਾਂਦੀਆਂ ਨੇ ਮਹਾਰਾਜ ਦੇ ਆਸਰੇ ਨਾਲ।
ਹਾਂ,
ਮੈਂ ਤਾਂ ਬਣਾਈ ਜਾਂਦਾ ਵਾਂ, ਲੋਕ ਕਹਿੰਦੇ ਬਾਬਾ ਜੀ ਸਾਨੂੰ ਚਾਹ ਹੀ ਬਹੁਤ ਵਧੀਆ ਲੱਗਦੀ ਆ। ਹਾਲਾਂਕਿ ਦੇਖੋ ਜਿਹੜੇ ਦਿਆਨੰਦ ਦੇ ਵੱਡੇ ਵੱਡੇ ਡਾਕਟਰ ਆ, ਉਹ ਵੀ ਮੇਰੇ ਕੋਲ ਸਵੇਰ ਨੂੰ ਚਾਹ ਪੀਣ ਆਉਂਦੇ ਆ।
ਕਿਆ ਬਾਤ।
ਜਿਹੜੇ ਵੱਡੇ ਵੱਡੇ ਵਰਧਮਾਨ ਦੇ, ਔਸਵਾਲ ਦੇ, ਜਿੰਨੇ ਵੀ ਵੱਡੇ ਗੰਗਾ ਮਿਲ ਦੇ ਮਾਲਕ, ਵੱਡੇ ਡਾਕਟਰ ਵੀ ਨੇ ਉਹ, ਔਰ ਵੱਡੇ ਫੈਕਟਰੀਆਂ ਦੇ ਮਾਲਕ ਵੀ ਨੇ ਉਹ, ਦਿਆਨੰਦ ਦੇ ਮਾਲਕ ਵੀ ਨੇ, ਦਿਆਨੰਦ ਦੇ ਹਸਪਤਾਲ ਦੇ ਡਾਕਟਰ ਵੀ ਨੇ, ਉਹ ਮੇਰੇ ਕੋਲ ਚਾਹ ਪੀਣ ਆਉਂਦੇ ਆ।
ਜੀ।
ਵੱਡੀਆਂ ਵੱਡੀਆਂ ਫੈਕਟਰੀਆਂ ਵਾਲੇ, ਵੱਡੇ ਵੱਡੇ ਵਪਾਰੀ ਸਾਰੇ ਮੇਰੇ ਕੋਲ ਚਾਹ ਪੀਣ ਆਉਂਦੇ।
ਕਿਤੇ ਇਹ ਨਾ ਨਾ ਹੋਵੇ ਹੁਣ ਤੁਹਾਡੇ ਕੋਲੇ ਸਾਰੇ ਲੋਕ ਆਉਂਦੇ ਨੇ ਤੇ ਲੋਕ ਕਹਿਣ ਬਾਬੇ ਕੋਲੇ ਪੈਸੇ ਬਹੁਤ ਆ, ਕਿਤੇ ਡਾਕਾ ਡੂਕਾ ਮਾਰ ਲਈਏ।
ਨਹੀਂ, ਇਹ ਨਾ ਇੰਨੇ ਪੈਸੇ ਨਹੀਂ ਬਣਦੇ ਹੈ ਵੀ ਜਿਹੜੇ ਕਿ ਆਪਾਂ
ਨਹੀਂ ਨਹੀਂ, ਲਿੰਕ ਵੱਡੇ ਵੱਡੇ ਗਿਣਾ ਤੇ ਨਾ, ਮੈਂ ਕਿਹਾ
ਨਹੀਂ, ਲਿੰਕ ਬਣਨ ਦੇ ਨਾਲ ਨਹੀਂ ਬੰਦਾ ਇਸ ਤਰ੍ਹਾਂ ਹੁੰਦਾ ਹੈਗਾ, ਪੈਸਾ ਬਣਦਾ ਹੈਗਾ, ਲੇਕਿਨ ਆਪਦਾ ਆਤਮਾ ਸਹੀ ਹੋਣੀ ਚਾਹੀਦੀ ਆ।
ਪੈਸਾ ਬਣਦਾ।
ਦੇਖੋ ਮੈਂ ਤਾਂ ਇਹਨਾਂ ਦੇ ਘਰੇ ਲੇਬਰ ਕਰਦਾ ਰਿਹਾ ਵਾਂ, ਇਹਨਾਂ ਲੋਕਾਂ ਦੇ ਜਿਹੜੇ ਵੱਡੇ ਵੱਡੇ ਲੀਡਰ ਆਉਂਦੇ ਆ ਮੇਰੇ ਕੋਲੇ, ਵੱਡੇ ਵੱਡੇ ਡਾਕਟਰ ਆਉਂਦੇ, ਇਹਨਾਂ ਦੇ ਘਰਾਂ ਦੇ ਵਿੱਚ ਮੈਂ ਲੇਬਰ ਕਰਦਾ ਰਿਹਾ ਵਾਂ।
ਅੱਛਾ ਜੀ, ਠੀਕ ਹੈ।
ਅਤੇ ਅੱਜ ਪਰਮਾਤਮਾ ਨੇ ਇਹ ਬਖਸ਼ਿਸ਼ ਕੀਤੀ ਹੋਈ ਨੇ, ਇਹ ਪਰਮਾਤਮਾ ਦੀ ਦੇਣ ਆ ਅਤੇ ਸਾਰਿਆਂ ਨੂੰ ਪਤਾ ਵੀ ਆ, ਅਤੇ ਕੋਈ ਇੱਦਾਂ ਦੀ ਗੱਲ ਨਹੀਂ ਵੀ ਹੈ ਵੀ।
ਨਹੀਂ, ਉਹ ਨਹਿਰ ਦੇ ਕੰਢੇ ਤੇ ਆ ਜਗ੍ਹਾ ਬਣਾਉਂਦਾ, ਇਹ ਕਿਵੇਂ ਮਨ ਦੇ ਵਿੱਚ ਆਇਆ? ਕਿਉਂਕਿ ਜਿਵੇਂ ਤੁਸੀਂ ਦੱਸਿਆ ਲੇਬਰ ਵੀ ਕਰੀ ਆ, ਸਾਰਾ ਕੁਝ ਕਰਿਆ, ਫਿਰ ਇੱਥੇ ਪੱਕਾ ਟਿਕਾਣਾ ਕਿਵੇਂ ਬਣਿਆ?
ਹਾਂ, ਪੱਕਾ ਟਿਕਾਣਾ ਬਸ ਇੱਥੇ ਹੀ ਕੰਮ ਕੀਤਾ, ਮਿਹਨਤ ਕੀਤੀ, ਮਿਹਨਤ ਦੇ ਜ਼ਰੀਏ ਇਸ ਤਰ੍ਹਾਂ ਇਹ ਬਣ ਗਿਆ ਸਾਰਾ ਕੁਛ।
ਅੱਛਾ, ਹੁਣ ਜਿਹੜੇ ਪੁਰਾਣੇ ਵੀ ਆਉਂਦੇ ਨੇ, ਜਿਹੜੇ ਪੁਰਾਣੇ ਗਾਹਕ ਸੀ?
ਹਾਂ, ਸਾਰੇ ਆਉਂਦੇ ਆ, ਸਾਰੇ ਆਉਂਦੇ ਆ। ਹਾਂ
ਅੱਛਾ, ਕੀ ਕਹਿਣਾ ਚਾਹੋ ਕੱਲ ਜਦੋਂ ਤੁਸੀਂ ਦਿਲਜੀਤ ਨੂੰ ਦੁਆਵਾਂ ਵੀ ਦੇ ਰਹੇ ਸੀ ਇੱਥੇ ਖੜ ਕੇ ਵੀ ਪੁੱਤ ਤਰੱਕੀ ਕਰੇ, ਕਾਮਯਾਬ ਹੋਵੇਂ, ਉਹ ਫਿਰ ਜਦੋਂ ਉਹਨਾਂ ਨੇ ਕਿਵੇਂ ਗੱਡੀ ਦੇ ਵਿੱਚੋਂ ਉਤਰ ਕੇ ਸਾਰਾ ਮੋਹ ਮੁਹੱਬਤ ਦਿਖਾਈ?
ਹਾਂ ਹਾਂ। ਨਹੀਂ, ਉਹਨਾਂ ਕੋਲੇ ਟਾਈਮ ਹੀ ਉਹਨਾਂ ਕੋਲੇ ਬਹੁਤ ਘੱਟ ਸੀਗਾ।
ਠੀਕ ਹੈ।
ਮਤਲਬ ਪਿਆਰ ਜਿੰਨਾ ਉਹਨਾਂ ਨੇ ਕੀਤਾ, ਅਸੀਂ ਆਪਸ ਵਿੱਚ ਹੀ ਜੋ ਪਿਆਰ ਕੀਤਾ ਉਹ ਸਾਨੂੰ ਪਤਾ, ਉਹ ਦਿਲੀ ਹੁੰਦਾ ਵਾ, ਕੁਛ ਉਸ ਤਰ੍ਹਾਂ ਹੁੰਦਾ ਵਾ।
ਹੂੰ ਹੂੰ। ਅੱਛਾ, ਕਿਵੇਂ ਜੇ ਮਹਿਸੂਸ ਹੋਇਆ ਅੱਜ ਪੰਜਾਬੀ ਜਿਹੜਾ ਗੱਭਰੂ ਆ ਦਿਲਜੀਤ, ਉਹ ਇਸ ਮੁਕਾਮ ਤੇ, ਜਦੋਂ ਬਾਅਦ ਚੋਂ ਬੰਦੇ ਨੂੰ ਪਤਾ ਲੱਗਦਾ ਤਾਂ ਫਿਰ ਮਨ 'ਚ ਖੁਸ਼ੀ ਵੀ ਹੁੰਦੀ ਆ ਕਿ ਮੇਰੀ ਚਾਹ ਦੇ ਚਰਚੇ ਤਾਂ ਫਿਰ ਪੂਰੇ ਆਲ ਵਰਲਡ ਦੇ ਵਿੱਚ ਹੀ ਨੇ।
ਹਾਂ ਹਾਂ, ਇਹ ਤਾਂ ਹੈ, ਇਹ ਤਾਂ ਦੇਖੋ ਜਿਹੜਾ ਬੰਦਾ, ਦੇਖੋ ਇਹ ਵਧੀਆ ਚੀਜ਼ ਹੁੰਦੀ ਆ ਇਹ। ਦੇਖੋ ਕਿੱਡੇ ਇਹ ਲੜਕੇ ਨੇ ਕਿੱਡਾ ਨਾਂ ਖੱਟਿਆ, ਇਹ ਵਧੀਆ ਕਰਕੇ ਹੀ ਖੱਟਿਆ ਨਾ।
ਹੂੰ, ਬਿਲਕੁਲ ਜੀ।
ਇਹ ਇਸ ਤਰ੍ਹਾਂ ਕਰਕੇ ਵੀ ਆ ਕੋਈ ਵੀ ਆ, ਤੁਸੀਂ ਵੀ ਹੋ, ਜਿੰਨਾ ਵਧੀਆ ਕੰਮ ਕਰੋਗੇ ਉਨੇ ਤੁਹਾਡਾ ਨਾਂ ਉੱਚਾ ਜਾਊਗਾ।
ਹੂੰ, ਕਿਉਂਕਿ ਐ ਹੁੰਦਾ ਜਦੋਂ ਵੱਡਾ ਕਲਾਕਾਰ ਚਾਹ ਪੀਜੇ ਤਾਂ ਲੋਕਾਂ ਨੂੰ ਲੱਗਦਾ ਚਾਹ ਬਹੁਤ ਵੱਖਰੀ ਆ। ਹੁਣ ਉਦੋਂ ਬਾਅਦ ਗਾਹਕ ਕਿਵੇਂ ਪਰਸੈਂਟੇਜ ਵੱਧ ਗਈ ਥੋੜੀ ਜੀ?
ਨਹੀਂ, ਇਹ ਤਾਂ ਹਲੇ ਕੱਲ੍ਹ ਦੀ ਗੱਲ ਆ ਨਾ।
ਨਹੀਂ ਨਹੀਂ, ਕੱਲ ਦੀ ਗੱਲ 'ਚ ਪਤਾ ਤਾਂ ਲੱਗ ਜਾਂਦਾ, ਕਿਉਂਕਿ ਲੋਕ ਚਾਹਣ ਵਾਲੇ ਮੋਬਾਈਲ ਕੱਢ ਕੱਢ ਕੇ ਵਿਖਾਉਂਦੇ ਹੋਣੇ ਆ ਸਭ ਨੂੰ ਵੀ ਇਹ ਉਹੀ ਬਾਪੂ ਆ ਜਿਹੜਾ ਦਿਲਜੀਤ ਨੂੰ ਚਾਹ ਪਿਆਉਂਦਾ।
ਨਹੀਂ ਦੇਖੋ, ਇਹ ਹੁਣ ਤਾਂ 20 ਸਾਲ ਹੋ ਗਏ, 20 ਸਾਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਹੁਣ ਮਾਰਕੀਟ ਬਣ ਜਾਂਦੀ ਆ।
ਹੂੰ, ਮਾਰਕੀਟ ਬਣ ਜਾਂਦੀ ਹੈ।
ਹਾਂ,
ਅੱਛਾ, ਕਿਵੇਂ ਜੇ ਉਮਰ ਕਿੰਨੀ ਕੁ ਹੈ ਬਾਪੂ ਜੀ ਤੁਹਾਡੀ?
ਮੇਰੀ 75 ਤੋਂ ਘੱਟ ਆ।
ਅੱਛਾ, ਪਰ ਫੇਰ ਵੀ ਪੂਰਾ ਮੇਨਟੇਨ ਰੱਖਦੇ ਜੋ?
ਪੂਰਾ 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 ਪੂਰਾ।
ਅੱਛਾ, ਕਿ ਵਰਜਿਸ਼ ਵਰਜਿਸ਼ ਵੀ ਕਰਦੇ ਹੋ?
ਨਹੀਂ, 5 ਵਜੇ ਵਰਜਿਸ਼ ਤਾਂ ਮੇਰੀ ਬਥੇਰੀ ਹੋ ਜਾਂਦੀ ਆ। ਸਵੇਰੇ 5 ਵਜੇ ਆ ਕੇ ਸਾਰਾ ਸਮਾਨ ਕੱਢਣਾ ਪੈਂਦਾ ਵਾ, 1 ਘੰਟਾ ਲੱਗ ਜਾਂਦਾ।
ਅੱਛਾ, ਠੀਕ।
6 ਵਜੇ, 5 ਵਜੇ ਆ ਕੇ ਘੰਟਾ ਸਮਾਨ ਕੱਢ ਕੇ ਸਾਰਾ ਕੁਝ ਤਿਆਰ ਕਰਕੇ 6 ਵਜੇ ਮੈਂ ਚਾਹ ਸ਼ੁਰੂ ਕਰ ਦਿੰਦਾ।
ਅੱਛਾ, ਦਿਲਜੀਤ ਨੇ ਹੋਰ ਕੀ ਦੋ ਚਾਰ ਗੱਲਾਂ ਕਹੀਆਂ ਕੋਈ? ਕਈ ਵਾਰੀ ਇਹ ਹੁੰਦਾ ਜਿਹੜਾ ਆਰਟਿਸਟ ਹੁੰਦਾ ਨਾ, ਉਹ ਕਿਸੇ ਬਜ਼ੁਰਗ ਨੂੰ ਮਾਨ ਤਾਨ ਵੀ ਕਰ ਜਾਂਦਾ, ਪੈਸਾ ਧੇਲਾ ਕਿ ਕੁਛ ਨਹੀਂ ਉਸ ਤਰ੍ਹਾਂ ਦੇ?
ਨਹੀਂ ਬਸ ਇਹ ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ, ਤੁਸੀਂ ਮੰਗੇ ਹੀ ਨਹੀਂ ਜਾਂ ਉਹਨੂੰ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾ ਨਾ, ਮੰਗਣੀ ਨਹੀਂ, ਕਿਉਂ ਮੰਗੀ ਕਾਹਦੇ?
ਮੰਗਣਾ ਨਹੀਂ ਚਾਹੀਦਾ, ਦਸਾਂ ਨੌਂ ਦੀ ਕਿਰਤ ਕਰੋ, ਮਿਹਨਤ ਕਰੋ। ਕਹਿੰਦੇ ਹੁੰਦੇ ਆ ਗਰੀਬ, ਗਰੀਬ ਉਹ ਹੁੰਦਾ ਜਿਹੜਾ ਹੱਥਾਂ ਪੈਰਾਂ ਦਾ ਨਕਾਰਾ ਹੁੰਦਾ, ਅਮੀਰ ਉਹ ਆ ਜਿਹੜਾ ਹੱਥਾਂ ਪੈਰਾਂ ਦਾ ਪੂਰਾ ਤਿਆਰ ਆ।
ਜੀ। ਬਿਲਕੁਲ।
ਆਪਾਂ ਪੂਰੇ ਤਿਆਰ ਆ, ਮਿਹਨਤ ਕਰਕੇ ਰੋਟੀ ਖਾਣ ਵਾਲੇ ਬੰਦੇ ਆ, ਆਪਾਂ ਨੂੰ ਆਪਾਂ ਗਰੀਬ ਨਹੀਂ ਕਿਹਾ ਜਾਂਦਾ ਆਪ ਨੂੰ।
ਠੀਕ ਹੈ।
ਜਿਹੜਾ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ ਨਾ, ਉਹ ਗਰੀਬ ਨਹੀਂ ਹੁੰਦਾ ਹੈਗਾ, ਕਿਉਂਕਿ ਹੱਥਾਂ ਪੈਰਾਂ ਦੇ ਆਪਾਂ ਪੂਰੇ ਤਿਆਰ ਆ। ਕਿਉਂ ਆਪਣਾ ਕੋਈ ਹੱਥ ਨਹੀਂ ਕੱਟਿਆ ਹੋਇਆ, ਕੋਈ ਬਾਂਹ ਨਹੀਂ ਕੱਟੀ ਹੋਈ, ਕੋਈ ਅੱਖ ਨਹੀਂ ਖਰਾਬ, ਕੋਈ ਚੀਜ਼ ਖਰਾਬ ਨਹੀਂ ਹੈਗੀ।
ਅੱਛਾ,
ਆਪਾਂ ਖੂਹ ਪੱਟ ਕੇ ਪਾਣੀ ਪੀਣ ਵਾਲੇ ਆ।
ਠੀਕ ਹੈ,
ਮਿਹਨਤ ਕਰੋ। ਅੱਜ ਮੈਂ ਟੋਕਰੀ ਢੋਂਦਾ ਸੀਗਾ, ਕਿੱਥੇ ਕੱਖਾਂ ਸੀਗਾ, ਅੱਜ ਮਹਾਰਾਜ ਨੇ ਲੱਖਾਂ 'ਚ ਬਣਾਇਆ ਹੋਇਆ।
ਠੀਕ ਹੈ। ਅੱਜ ਰੱਜਵੀਂ ਰੋਟੀ ਖਾਂਦੇ ਹੋ?
ਉਹ ਰੱਜ ਵੀ ਰੋਟੀ ਦਾ ਨਹੀਂ ਗੱਲ ਹੁੰਦੀ ਹੈਗੀ।
ਹੂੰ
ਰੋਟੀ ਤਾਂ ਹਰ ਇੱਕ ਜੀਵ ਜੰਤੂ ਖਾਂਦਾ ਹੀ ਆ।
ਜੀ।
ਰੋਟੀ ਇੱਜ਼ਤ ਦੀ ਔਰ ਹੱਕ ਦੀ, ਦਸਾਂ ਨੋਹਾਂ ਦੀ ਮਿਹਨਤ ਦੀ ਰੋਟੀ ਹੋਣੀ ਚਾਹੀਦੀ ਆ। ਚਾਹੇ ਕੋਈ ਵੀ ਆ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਉਹਦੇ ਵਰਗਾ ਮਤਲਬ ਉਹਦੇ ਵਰਗੀ ਨੀਂਦ ਨਹੀਂ ਆਉਂਦੀ ਹੈਗੀ। ਜਿਹੜੀ ਦਸਾਂ ਨੋਹਾਂ ਦੀ ਕਰਕੇ ਰੋਟੀ ਖਾਣੀ ਆ ਨਾ, ਉਹਦੇ 'ਚ ਨੀਂਦ ਵਧੀਆ ਆਉਂਦੀ ਆ ਔਰ ਜ਼ਿੰਦਗੀ ਵਧੀਆ ਨਿਕਲਦੀ ਆ।
ਅੱਛਾ, ਆਖਰ ਦੇ ਵਿੱਚ ਇੱਕ ਦੋ ਗੱਲਾਂ ਨੇ ਬਾਪੂ ਜੀ, ਪਰਿਵਾਰ ਕਿਵੇਂ ਜੇ ਚੱਲਦਾ, ਗੁਜ਼ਾਰਾ ਵਧੀਆ ਹੁੰਦਾ? ਮਤਲਬ ਬੱਚੇ ਕਿਵੇਂ ਨੇ, ਕਿ ਬੱਚਿਆਂ ਨੇ ਰੋਕਿਆ ਨਹੀਂ ਜਾਂ ਉਹ ਵੀ ਕਹਿੰਦੇ ਨੇ ਚਲੋ ਤੁਹਾਡਾ ਕੰਮ ਆ ਤੁਸੀਂ ਚਲੋ?
ਨਹੀਂ ਦੇਖੋ, ਉਹ ਮੇਰਾ ਆਪ ਦਾ ਰੁਕਣ ਨੂੰ ਮਨ ਨਹੀਂ ਹੈਗਾ ਹਲੇ।
ਠੀਕ ਹੈ ਜੀ।
ਮੇਰਾ ਆਪ ਹੀ ਹਲੇ ਮਨ ਕਰੀ ਜਾਂਦਾ ਵਾ। ਜਦੋਂ ਦੇਖੋ ਤੁਸੀਂ ਆ ਗਏ, ਦੋਸਾਂਝ ਜੀ ਆ ਗਏ, ਮੇਰਾ ਦਿਮਾਗ ਦਾ ਪਰਦਾ ਹੋਰ ਖੁੱਲ੍ਹ ਗਿਆ ਦੋਸਾਂਝ ਜੀ ਆਉਣ ਦੇ ਉਹਨਾਂ ਦੇ ਨਾਲ, ਦਿਲਜੀਤ ਉਹਨਾਂ ਦੇ ਨਾਲ।
ਹੂੰ ਹੂੰ
ਅਤੇ ਹੋ ਸਕਦਾ ਮੈਂ ਹੋਰ ਮਹੀਨੇ ਆਹ ਗਰਮੀ ਨਿਕਲਣ ਤੋਂ ਬਾਅਦ ਮੈਂ ਹੋਰ ਕੋਈ ਚੀਜ਼ ਪੇਸ਼ ਕਰਾਂ।
ਅੱਛਾ
ਹੋ ਸਕਦਾ ਮਤਲਬ ਵੀ ਉਹਨਾਂ ਨੇ ਤੁਹਾਡੇ ਪਿਆਰ ਦੇ ਨਾਲ ਮੈਨੂੰ ਬਹੁਤ ਕੁਛ ਮਿਲਦਾ ਵਾ।
ਅੱਛਾ, ਪਿਆਰ ਦੇ ਵਿੱਚ ਤੁਸੀਂ ਵੀ ਮੰਨਦੇ ਹੋ ਵੀ ਪਿਆਰ ਬਹੁਤ ਵੱਡੀ ਚੀਜ਼ ਆ ਪੈਸੇ ਤੋਂ ਵੀ?
ਬਹੁਤ ਵੱਡੀ, ਹਾਂ, ਬਹੁਤ ਵੱਡੀ ਚੀਜ਼ ਹੈ, ਕੋਈ ਸ਼ੱਕ ਨਹੀਂ ਹੈਗੀ। ਇਹ ਮਾਨਸ ਜਨਮ ਆ ਜਿਹੜਾ, ਇਹ ਜਿਹੜੀਆਂ ਰੂਹਾਂ ਨੇ, ਇਹ ਵਾਰ-ਵਾਰ ਨਹੀਂ ਇਕੱਠੀਆਂ ਹੁੰਦੀਆਂ। ਇਹ ਮਾਨਸ ਜਨਮ ਆਪਾਂ ਨੂੰ ਪਿਆਰ ਦੀ ਖਾਤਰ, ਰੱਬ ਦਾ ਨਾਂ ਲੈਣ ਦੀ ਖਾਤਰ, ਦਸਾਂ ਨੋਹਾਂ ਦੀ ਕਮਾਈ ਦੀ ਖਾਤਰ ਮਿਲਿਆ ਆਪਾਂ ਨੂੰ ਇਹ।
ਪਰ ਕੀ ਕਹਿਣਾ ਚਾਹੋਗੇ, ਚਲੋ ਇਹ ਗੱਲ ਤੁਹਾਡੇ ਨਾਲ ਵੀ ਸੰਬੰਧਿਤ ਆ, ਸਾਰੀ ਦੁਨੀਆ ਨਾਲ ਵੀ, ਉਹਨਾਂ ਲੋਕਾਂ ਨੂੰ ਜਿਹੜੇ ਛਿੱਲ ਜੀ ਪੱਟਦੇ ਨੇ ਉਹੀ ਜਿਵੇਂ ਹੈਗੀ ਆ ਚਾਹ ਵੀ 2-200 5-500 ਦੀ, ਤੁਸੀਂ ਆਪਦਾ ਉਹੀ ਆਰਾਮ ਨਾਲ ਸਿੰਪਲ ਜੇ ਥੋੜੇ ਜਿਹੇ ਪੈਸੇ ਲੈਂਦੇ ਹੋ ਤੇ ਲੋਕਾਂ ਨੂੰ ਖੁਸ਼ ਕਰਕੇ ਤੋਰਦੇ ਹੋ, ਛਿੱਲ ਜੀ ਪੱਟਣ ਵਾਲਾ ਕੰਮ ਨਹੀਂ ਕਰਦੇ, ਪਿਆਰ ਮੁਹੱਬਤ ਵੰਡਦੇ ਹੋ।
ਨਹੀਂ ਨਹੀਂ, ਹਾਂ ਹਾਂ, ਬਿਲਕੁਲ ਬਿਲਕੁਲ। ਕਈ ਆਉਂਦੇ ਆ ਲੋਕ, ਉਹ ਕਹਿੰਦੇ ਬਾਬਾ ਜੀ ਇਹਦਾ ਭਾਵੇਂ ਤੁਸੀਂ 100 ਰੁਪਏ ਦਾ ਕੱਪ ਵੇਚ ਦਿਓ ਤਾਂ ਵੀ ਥੋੜ੍ਹਾ ਵਾ। ਕਈ ਆਉਂਦੇ ਆ ਬਾਬਾ ਜੀ ਬਹੁਤ ਮਹਿੰਗੀ ਆ, ਲੇਕਿਨ ਜਿਹੜੇ ਪੀਂਦੇ ਆ ਉਹਨਾਂ ਨੂੰ ਮਹਿੰਗੀ ਲੱਗਦੀ, ਜਿਹੜਾ ਕਹਿੰਦਾ ਯਾਰ ਇਹ ਫਲਾਣਾ।
ਹੂੰ
ਕਈ ਕਿਸਮ ਦੇ ਲੋਕ ਨੇ, ਇਹ ਕਰਕੇ ਮਤਲਬ ਸਾਰਿਆਂ ਨਾਲ ਵਿਚਰਨਾ ਪੈਂਦਾ।
ਹੂੰ
ਹਾਂਜੀ ਹਾਂਜੀ ਕਹਿ ਦਈਦੀ ਆ।
ਤੇ ਹੁਣ ਕਿਵੇਂ ਜੇ ਲੋਕਾਂ ਨੇ ਹੁਣ ਜਦੋਂ, ਕਿਉਂਕਿ ਨਵੇਂ ਮੁੰਡੇ ਆਏ ਨੇ ਜਿਹੜੇ ਕਈ ਦਿਲਜੀਤ ਕਰਕੇ ਵੀ ਆਉਂਦੇ ਨੇ, ਤਾਂ ਤੁਹਾਡੇ ਨਾਲ ਹੁਣ ਫੋਟੋਆਂ ਵੀ ਖਿਚਾਉਣ ਲੱਗ ਪਏ ਮੈਂ ਕਈ ਵੇਖਣਾ, ਤੇ ਕਿਵੇਂ ਜੇ ਲੱਗਦਾ ਹੁਣ ਉਹ ਦੁਬਾਰਾ ਜਵਾਨੀ, ਜਿਵੇਂ ਵਾਲ ਬਾਪੂ ਜੀ ਕਾਲੇ ਆਉਣ ਲੱਗ ਪਏ, ਕਹਿੰਦੇ ਵੀ ਦੁਬਾਰਾ ਇੱਕ ਹੋਣ ਲੱਗ ਪੈਂਦੀ ਆ ਜਵਾਨੀ ਰਿਟਰਨ।
ਹਾਂ ਹਾਂ, ਇਹ ਮੈਂ ਤਾਂ ਬਾਹਲਾ ਸ਼ੀਸ਼ਾ ਦੇਖਦਾ ਨਹੀਂ, ਹੋ ਸਕਦਾ ਆਉਂਦੇ ਹੁਣ ਤੁਹਾਨੂੰ ਪਤਾ ਲੱਗਦਾ ਹੋਊਗਾ, ਮੈਨੂੰ ਨਹੀਂ ਬਾਹਲਾ ਸ਼ੀਸ਼ਾ ਹੀ ਦੇਖਦਾ ਹੈਗਾ ਮੈਂ ਪੱਗ ਵਗੈਰਾ।
ਅੱਛਾ, ਜਵਾਨੀ 'ਚ ਤਾਂ ਫਿਰ ਦੇਖਿਆ ਹੀ ਹੋਣਾ।
ਹਾਂ ਹਾਂ ਹਾਂ, ਜਵਾਨ ਜੀ ਮੈਂ ਤੇਰੇ ਤੋਂ ਵੀ ਵਧੀਆ ਸੀਗਾ।
ਅੱਛਾ, ਜਿੰਮ ਜੁਮ ਲਾਉਂਦੇ ਉਹ ਤਾਂ ਕਰ ਜਿੰਮ ਤਾਂ ਨਹੀਂ?
ਨਹੀਂ ਨਹੀਂ, ਉਹ ਤਾਂ ਜਿੰਮ ਮੈਂ ਕਬੱਡੀ ਖੇਡਦਾ ਰਿਹਾ, ਫੁੱਟਬਾਲ ਖੇਡਦਾ ਰਿਹਾ, ਵਾਲੀਬਾਲ ਖੇਡਦਾ ਰਿਹਾ, ਹਾਂ ਗੋਲਾ ਖੇਡਦਾ ਰਿਹਾ।
ਅੱਛਾ, ਠੀਕ ਹੈ।
ਹਾਂ, ਬਰਾਬਰ ਦੇ ਹਾਣੀਆਂ ਨੂੰ ਮੈਂ ਗੇੜਾ ਨਹੀਂ ਸੀ ਖਾਣ ਦਿੰਦਾ।
ਅੱਜ ਵੀ ਜੇ ਕਿਤੇ ਕਿਤੇ ਕੋਈ ਭੁੱਲ ਭੁਲੇਖੇ 'ਚ।
ਹਾਂ, ਜੇ ਹਾਲੇ ਵੀ ਜੀ ਕਰਦਾ ਵੀ ਮੈਂ ਕਬੱਡੀ ਖੇਡਣਾ ਤਾਂ ਮੈਂ ਛੱਡਦਾ ਨਹੀਂ ਕਿਸੇ ਨੂੰ।
ਅੱਛਾ, ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੇ ਚਾਹ ਫਿਰ ਇਦਾਂ ਹੀ ਚੱਲਦਾ ਰਹਿੰਦਾ ਆ, ਰਾਤ ਨੂੰ ਕਿੰਨੇ ਕੁ ਵਜੇ ਤੱਕ ਹੁੰਦੇ ਹੋ?
5 ਤੋਂ 8।
5 ਤੋਂ 8 ਪੱਕਾ ਹੀ ਟਾਈਮ ਆ?
5 ਤੋਂ 8। ਹਾਂ।
ਛੁੱਟੀ ਕਿਸ ਦਿਨ ਕਰਦੇ ਹੋ?
ਛੁੱਟੀ ਨਹੀਂ ਕੋਈ ਵੀ।
ਬਈ ਇਹ ਕਮਾਲ ਹੈ ਬਾਪੂ ਜੀ, ਅਸੀਂ ਤਾਂ ਸਾਡੀ ਜਿਹੜੀ ਉਮਰ ਹੈ, ਅਸੀਂ 5 ਕੁ ਦਿਨ ਕੰਮ ਤੇ ਜਾ ਵੜੀਏ, ਸਾਨੂੰ ਐ ਜੇ ਹੁੰਦਾ ਯਾਰ ਛੁੱਟੀ ਆ ਜੇ ਨਾ, ਖਹਿੜਾ ਛੁੱਟ ਜੇ ਕੰਮ ਤੋਂ।
ਨਹੀਂ, ਆਪਣੇ ਨਹੀਂ, ਆਪਾਂ ਨੂੰ ਨਹੀਂ ਹੈਗਾ। ਮੇਰਾ ਤਾਂ ਮਤਲਬ ਕੁਦਰਤੀ ਮਹਾਰਾਜ ਨੇ ਇਸ ਤਰ੍ਹਾਂ ਕੀਤਾ, ਮੈਂ 3:40 ਤੇ ਉੱਠ ਖੜਨਾ ਮੈਂ।
ਸੁਬਾਹ?
ਸਵੇਰੇ 3:40 ਤੇ।
ਠੀਕ ਹੈ।
ਹਾਂ, ਮੈਂ ਇੱਥੇ 5 ਵਜੇ 'ਚ 5 ਮਿੰਟ ਰਹਿੰਦੇ ਹੁੰਦੇ ਆ, ਮੈਂ ਇੱਥੇ ਪਹੁੰਚ ਜਾਣਾ।
ਠੀਕ ਹੈ, ਬੱਲੇ ਬੱਲੇ ਕਰਾ ਦਿੰਦੇ ਹੋ।
ਹਾਂ, ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਬਾਪੂ 75 ਸਾਲ ਦੀ ਉਮਰ ਹੈ ਤੇ ਕਮਾਲ ਕਰਦੇ ਨੇ, ਚਾਹ ਬਣਾਉਂਦੇ ਨੇ ਪੂਰੀ ਗਹਿ ਗੱਡਮੀ। ਦੇਖੋ ਦੇਸੀ ਜੁਗਾੜ, ਇੱਟ ਦੇ ਨਾਲ ਹੀ ਸਾਰਾ ਚਕਾਉਣਾ, ਦੇਸੀ ਜੁਗਾੜ ਨੇ।
ਇੱਟ ਦੇ ਨਾਲ ਹੀ। ਹਾਂਜੀ ਹਾਂਜੀ ਹਾਂਜੀ।
ਤੇ ਬਾਪੂ ਜੀ, ਇਹ ਚਾਹ ਬਣਾਉਣ ਚ ਮਤਲਬ ਇਹ ਤਾਂ ਚਲੋ ਜ਼ਿਆਦਾ ਕਹਿੰਦੇ ਨਾ ਬੁੜੀਆਂ ਦੇ ਹੱਥ ਦੀ ਸਵਾਦ ਹੁੰਦੀ ਆ, ਫਿਰ ਤੁਸੀਂ ਆਪਦੇ ਹੱਥ ਦਾ ਸਵਾਦ ਕਿਵੇਂ ਪਾਤਾ ਲੋਕਾਂ ਨੂੰ? ਕਿਉਂਕਿ ਕਹਿੰਦੇ ਕਈ ਵਾਰੀ ਨਾ ਬੀਬੀਆਂ ਜ਼ਿਆਦਾ ਸਵਾਦ ਬਣਾਉਂਦੀਆਂ।
ਦੇਖੋ, ਇੱਕ ਨਾ ਆਗਰੇ ਦੇ ਵਿੱਚ ਨਾ ਦਸਵੇਂ ਪਾਤਸ਼ਾਹ ਨੇ ਜਾਂ ਕਿਸੇ ਵੀ ਪਾਤਸ਼ਾਹੀ ਨੇ ਇੱਕ ਕਿਲ੍ਹਾ ਬਣਾਇਆ ਸੀਗਾ ਆਗਰੇ 'ਚ।
ਜੀ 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 ਜੀ
ਉੱਥੇ ਸੀਗਾ ਇੱਕ ਪਿੱਪਲ ਸੁੱਕਿਆ ਹੋਇਆ।
ਜੀ
ਉਹ ਪਾਤਸ਼ਾਹੀ ਆਪਣੀ ਉੱਥੇ ਗਈ ਤਾਂ ਲੋਕ ਸਾਰੇ ਇਕੱਠੇ ਹੋ ਗਏ ਵੀ ਐਂ ਕਰਕੇ ਉੱਥੇ ਚੱਲੀਏ ਵੀ ਪਾਤਸ਼ਾਹੀ ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਵੀ ਉੱਥੇ ਆਏ ਨੇ, ਆਪਾਂ ਦਰਸ਼ਨ ਕਰੀਏ ਚੱਲ ਕੇ।
ਜੀ ਜੀ ਜੀ
ਜਦੋਂ ਗਏ, ਦਰਸ਼ਨ ਕੀਤੇ ਸਾਰਿਆਂ ਨੇ, ਉਹ ਪਿੱਪਲ ਸੀਗਾ ਸੁੱਕਾ।
ਹੂੰ ਠੀਕ ਹੈ ਜੀ।
ਉਹ ਦਸਵੇਂ ਪਾਤਸ਼ਾਹ ਜਾਂ ਨੌਵੇਂ ਪਾਤਸ਼ਾਹ ਕਹਿੰਦੇ ਵੀ ਇਹਨੂੰ ਪਾਣੀ ਪਾਓ, ਇਹ ਹਰਾ ਹੋ ਜਾਊਗਾ।
ਜੀ।
ਉਹ ਸਾਰੀ ਸੰਗਤ ਨੇ ਉੱਠ ਕੇ ਪਾਣੀ ਪਾਇਆ, ਉਹ ਹਰਾ ਨਾ ਹੋਇਆ।
ਠੀਕ ਹੈ।
ਇੱਕ ਹਰਕੁਰ ਨਾਂ ਦੀ ਬੀਬੀ ਸੀ ਮਿਸਤਰੀਆਂ ਦੇ ਘਰੋਂ।
ਠੀਕ ਹੈ ਜੀ।
ਉਹ ਕਹਿੰਦੇ ਮਾਤਾ ਤੂੰ ਪਾ ਪਾਣੀ।
ਠੀਕ ਹੈ ਜੀ।
ਉਹ ਕਹਿੰਦੇ ਜੀ ਇੰਨੇ ਨੇ ਪਾਣੀ ਪਾਇਆ ਤਾਂ ਉਹ ਹਰਾ ਨਹੀਂ ਹੋਇਆ ਤੇ ਮੇਰੇ ਕਿਤੇ ਕਿਵੇਂ ਹੋ ਜਾਊਗਾ ਹਰਾ?
ਹੂੰ।
ਉਹ ਕਹਿੰਦੇ ਨਹੀਂ ਤੂੰ ਪਾ। ਉਹ ਜਦੋਂ ਉਹਨੇ ਪਾਣੀ ਪਾਇਆ ਤੇ ਉਹ ਪਿੱਪਲ ਨਾਲ ਹੀ ਹਰਾ ਹੋ ਗਿਆ।
ਅੱਛਾ।
ਮਤਲਬ ਕਿ ਉਹ ਸਵੇਰ ਨੂੰ ਗੁਰਦੁਆਰੇ ਜਾਂਦੀ ਸੀਗੀ, ਗੁਰਦੁਆਰੇ ਜਾ ਕੇ ਸੇਵਾ ਕਰਦੀ ਸੀ, ਝਾੜੂ ਕਰਦੀ ਸੀ, ਪਾਠ ਕਰਦੀ ਸੀਗੀ।
ਹੂੰ।
ਮਹਾਰਾਜ ਕਹਿੰਦੇ ਵੀ ਜੇ ਤੁਸੀਂ ਸੱਚੇ ਦਿਲੋਂ ਪਾਠ ਕਰੋਗੇ, ਤੁਸੀਂ ਸੇਵਾ ਕਰੋਗੇ, ਕਹਿੰਦੇ ਮੈਂ ਤੁਹਾਡੇ ਹੱਥਾਂ ਦੀਆਂ ਰੇਖਾ ਬਦਲ ਦੂੰਗਾ।
ਠੀਕ ਹੈ।
ਪਰਮਾਤਮਾ ਕਹਿੰਦਾ ਜੇ ਤੁਸੀਂ ਸੇਵਾ ਸਿਮਰਨ ਕਰੋਗੇ, ਤੁਹਾਡੇ ਮਹਾਰਾਜ ਹੱਥਾਂ ਦੀਆਂ ਰੇਖਾ ਬਦਲ ਦੂਗਾ।
ਠੀਕ ਹੈ।
ਜਿਹੜਾ ਤੁਸੀਂ ਮਿੱਟੀ ਨੂੰ ਹੱਥ ਪਾਓਗੇ ਤਾਂ ਸੋਨਾ ਬਣਦਾ ਜਾਊਗਾ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ।